ਬੁੱਬਲੀ ਕਿੱਥੇ ਹੈ ਬੁੱਬਲਾ? ਗ੍ਰੇਚੀ, ਲੇਟੇ ਲਾ ਦੇ ਇਹਦੇ ਤੇ, ਲੇਟੇ ਲੇਟੇ ਲਾ ਦੇ। ਖੇਡਦੇ ਜੇ ਇਹਦੇ ਨਾਲ। ਉਹ ਤੇਰੀ ਭੰਨ ਤਾਂ ਭਾਰ ਆ ਗਿਆ ਉਹਦਾ। ਕਿੱਧਰ ਗਿਆ ਬੁਲਬੁਲਾ? ਗ੍ਰੇਚੀ, ਠਾ ਹੋ ਗਿਆ। ਕਿੱਧਰ ਗਿਆ? ਇੱਧਰ ਥੋੜੀ ਆ, ਆ ਪਿਆ, ਆ ਦੇਖ ਪਿਆ, ਆ ਪਿਆ।
ਸੀ ਮੰਮੀ ਡੈਡੀ ਨੂੰ ਲੈਣ ਗਏ ਆ, ਡੈਡੀ ਨੂੰ ਲੈਣ ਗਏ ਆ ਮੰਮੀ। ਬਾਹਰ ਜਾਣਾਗਾ? ਚੱਲ। ਡੈਡੀ ਨੂੰ ਲੈਣ ਗਏ ਆ ਮੰਮੀ। ਦੇਖ ਕੇ ਜਾ, ਦੇਖ ਕੇ ਆਓ ਭੱਜ ਕੇ, ਦੇਖ ਕੇ ਆਓ, ਦੇਖ ਕੇ ਆਓ। ਛਾਣਾ ਬਣ ਗਿਆ ਤੂੰ। ਡੈਡੀ ਆਉਂਦੇ ਆ, ਡੈਡੀ ਆਉਂਦੇ ਹੈਗੇ ਹੈਂ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਅੱਜ ਅਸੀਂ ਚੱਲੇ ਆ ਬੀਬੀ ਦਾ ਪਤਾ ਲੈਣ। ਵੱਡੀ ਭੈਣ ਕੋਲ ਗਏ ਆਈ ਹੋਈ ਹੈ ਤੇ ਉਹ ਉੱਥੇ ਲੈ ਕੇ ਆਏ ਸੀਗੇ ਤੇ ਉਹ ਨਾ ਬੀਪੀ ਵਧਣ ਕਰਕੇ ਡਿੱਗ ਪਈ ਸੀਗੀ ਤੇ ਮੈਂ ਕਿਹਾ ਚੱਲ ਅੱਜ ਐ ਦੁਬਾਰਾ ਪਤਾ ਲੈ ਆਈਏ। ਕੰਮ ਅਸੀਂ ਸਾਰੇ ਕਰ ਲਏ। ਅੱਜ ਹਵਾ ਬਹੁਤ ਚੱਲੀ ਜਾਂਦੀ ਹੈ ਤੇ ਚਲੋ ਜੀ ਫਿਰ ਚੱਲਦੇ ਹਾਂ। ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਭੱਬੂ ਬਣੇ ਬੈਠੇ ਸਾਡੇ। ਹੈਲੋ ਨਵੀ, ਸੁਣਿਆ ਨਹੀਂ ਸੀ ਨਵੀ? ਅਸੀਂ ਦੋ ਦੋ ਕੱਪੜੇ ਮੋਟੇ ਪਾਏ ਆ, ਜਾਕਟ ਤੇ ਕੋਟੀ। ਆਇਆ ਚੱਲ ਚੱਲੀਏ ਜੀ। ਸਾਡਾ ਘਰੇ ਰਹੂਗਾ ਹੈ ਨਾ ਗਿੱਚੀ, ਛਾਣਾ ਬਣ ਕੇ ਹੈ ਨਾ ਘਰੇ। ਬਾਹਲੀ ਸਿਆਣੀ ਹੈ ਇਹ। ਹਾਂ, ਰੱਖ ਤੇ। ਲੈ, ਚੁੱਪ ਕਰ ਜਾ ਲੈ, ਊਈਂ ਰੋਣ ਲੱਗ ਜਾਂਦੀ ਹੈ ਕਿਤੇ। ਪਹਿਲਾਂ ਮੈਂ ਤਾਂ ਹੁੰਦੀ ਨਹੀਂ ਸੀਗੀ, ਮੈਂ ਆ ਗਈ, ਮੈਂ ਕਿਹਾ ਚੱਲ ਹੁਣ। ਜਦੋਂ ਕਵਾਂਗੇ ਤੇਰੇ ਘਰੇ ਆ ਗਏ ਭਰਾਵਾ, ਤੂੰ ਆਪਦਾ ਕੰਟਰੋਲ ਰੱਖੀ ਹੁਣ, ਹਜੇ ਤਾਂ ਸਾਡਾ ਹੈਗਾ। ਚੱਲ ਠੀਕ ਹੈ ਬੀਬੀ, ਚੱਲੇ ਆਂ ਅਸੀਂ। ਮੈਂ ਆ ਜਾਊਂਗੀ ਚੰਗਾ। ਆਹੋ।
ਅਰੇ ਇਹ ਸਮੈਲ ਜੀ ਕਾਹਦੀ ਆਈ ਜਾਂਦੀ ਹੈ?
ਪਾਲਾ ਜੀ ਰੱਬ ਫਿਰ। ਚੰਗਾ ਭੈਣ।
ਮੈਂ ਕਿਹਾ ਸੀ।
ਉਹ ਦੇਖ ਕਿਵੇਂ ਕਰੀ ਜਾਂਦੀ ਹੈ।
ਮੈਂ ਵੀ ਕੀ ਕਰਦਾ।
ਬਾਏ ਹਰਮੀਤ।
ਇੰਨੀ ਟੈਨਸ਼ਨ ਨਾ ਲਿਆ ਕਰ। ਆਹੋ, ਹਜੇ ਤਾਂ ਤੂੰ ਸਾਡੀ ਕੁੜੀ ਆ ਬਈ, ਸਾਡੇ ਜਵਾਕਾਂ ਵਾਂਗੂ ਹੈਗੀ, ਜਿਵੇਂ ਮਰਜ਼ੀ ਰੱਖੀਏ ਅਸੀਂ, ਹਨਾ ਵੀ? ਚੰਗਾ, ਫੁੜਕੀ ਚ ਪਈ ਏ।
ਹੋਰ।
ਮੋਟੀ ਹੋ ਜਾ, ਲਹਿੰਗਾ ਨੀ ਖੜਨਾ ਲੱਕ ਤੇ।
ਖਾਂਦੀ ਹੈ।
ਪਰੌਂਠੇ ਪਰੌਂਠੇ ਖਾਂਦੀ ਹੈ।
ਧਿਆਨ ਰੱਖਿਓ ਹੁਣ, ਜੀ ਲਾ ਕੇ ਰਹੇਗਾ।
ਲੈ ਜਾਂਗੇ ਆਪਾਂ ਉਹਦੀ। ਕੀ ਟੋਕਰੀ ਤਾਂ ਲਾਤੀ ਸੀ ਇਹਦੀ। ਚੰਗਾ ਦੇਖ, ਚੱਲ ਚੱਲੀਏ। ਹਾਂਜੀ, ਆ ਗਏ ਸੀਗੇ ਅਸੀਂ ਘਰੇ ਤੇ ਬਾਹਰ ਵਿਹੜੇ 'ਚ ਮਿੱਟੀ ਮਿੱਟੀ ਹੋਈ ਪਈ ਹੈ ਕਿਉਂਕਿ ਹਨੇਰੀ ਚੱਲੀ ਜਾਂਦੀ ਸੀ, ਹਵਾ ਸਵੇਰ ਤੋਂ ਵੀ ਚੱਲੀ ਜਾਂਦੀ ਹੈ। ਤੇ ਇੱਧਰ ਗਗਨ ਨੇ ਧਰਤੀ ਚਾਹ, ਚਾਹ ਬਣੀ ਜਾਂਦੀ ਹੈ। ਚਾਹ ਪੀਵਾਂਗੇ ਪਹਿਲਾਂ ਅਸੀਂ, ਹੈ ਨਾ ਨਵੀ? ਆਹ ਦੇਖੋ, ਇੰਨੇ ਕੱਪੜੇ ਧੋ ਕੇ ਗਈ ਸੀ ਮੈਂ ਇਹ ਤੇ ਹੁਣ ਲਾ ਕੇ ਲੈ ਕੇ ਆਈ ਹਾਂ ਤਾਂ ਤੋਂ। ਤੇ ਬਾਹਰ ਦਿਖਾਉਣੇ ਮਿੱਟੀ, ਅੰਦਰ ਤਾਂ ਹੈ ਨਹੀਂ ਗੀ, ਵਧੀਆ ਸਾਫ ਸਫਾਈ। ਬਾਹਰ ਦੇਖੋ ਮਿੱਟੀ ਮਿੱਟੀ ਆ, ਰੇਤਾ ਹੀ ਰੇਤਾ ਗਾ। ਨਵੀ ਦੇ ਡੈਡੀ ਵੀ ਆ ਗਏ, ਹੁਣੀ ਆਏ ਆ ਸਾਡੇ ਮੂਹਰੇ ਮੂਹਰੇ। ਰਿਚ ਕੱਲਾ ਰਹਿ ਗਿਆ ਚ ਘਰੇ, ਹੈ ਨਾ? ਕੱਲਾ ਰਹਿ ਗਿਆ ਜੀ, ਹੈ ਨਾ? ਆ ਕੇ ਚੁੰਬੜ ਗਈ ਸਾਨੂੰ ਸਾਰਿਆਂ ਨੂੰ।
ਲੈ।
ਕੀ ਕਹਿੰਦੀ? ਮੰਮੀ ਨੂੰ ਕਹਿ, ਕਹਿੰਦੀ।
ਲੈ ਗ੍ਰੇਸ ਨੂੰ ਗੇੜਾ ਕਢਾ ਕੇ ਲਈਏ, ਚਲੋ।
ਚੱਲਦੇ ਆ, ਚੱਲਦੇ ਆ। ਸਿਆਣਾ ਬਣ ਜਾ, ਫਿਰ ਚੱਲਾਂਗੇ ਚਾਹ ਪੀ ਕੇ, ਚਾਹ ਪੀ ਕੇ ਜਾਵਾਂਗੇ।
ਚਲੋ ਚੱਲੀਏ, ਚੱਲੀਏ, ਗੇੜਾ ਕਢਾਉਣ ਚੱਲੀਏ ਪਾਰਕ ਚ।
ਕਹਿੰਦੀ ਚੱਲ ਚਾਹ ਪੀ ਕੇ ਜਾਵਾਂਗੇ ਹੁਣ।
ਰਾਤ ਨੂੰ ਗ੍ਰੇਸੀ ਐਂ ਸੌਂਦੀ ਹੈ ਸਰਾਣੇ ਤੇ ਸਿਰ ਧਰ ਕੇ ਤੇ ਐਂ ਪੈਂਦੀ ਹੈਗੀ। ਦੇਖੋ ਕਿਹੜੇ ਤਰੀਕੇ ਨਾਲ ਪਈ ਹੈ ਇਹ। ਇਹ ਹੈ ਜੀ ਉਸ ਤੋਂ ਅਗਲਾ ਦਿਨ, ਐਤਵਾਰ ਤੋਂ ਅਗਲਾ ਦਿਨ ਸੋਮਵਾਰ ਸੁਬਾਹ ਦਾ ਟਾਈਮ ਹੈਗਾ। ਰੋਟੀ ਬਣਾਈ ਜਾਂਦੀ ਗਗਨ ਤੇ ਇੱਧਰ ਮੈਂ ਬਣਾਉਂਦੀ ਸੀ ਚਾਹ।
ਹਾਂਜੀ, ਇੱਧਰ ਆਪਣੇ ਕਾੜਨੀ ਵਾਲੇ ਦੁੱਧ ਦੀ ਬਣਾਈ ਅਸੀਂ ਲੱਸੀ ਤੇ ਇੱਧਰ ਗਗਨ ਬਣਾਈ ਜਾਂਦੀ ਹੈ ਰੋਟੀ ਮੇਥੇ ਵਾਲੇ, ਹਨਾ? ਆਲੂ ਮੇਥੇ ਵਾਲੀ ਰੋਟੀ ਹੈ। ਕੋਲੇ ਕਰਕੇ ਦਿਖਾਉਣੀ ਹੈ ਅੱਜ ਮੈਂ ਮਧਾਣੀ ਫੜੀ ਬੈਠੀ। ਕੱਲ੍ਹ ਅਸੀਂ ਉੱਧਰੋਂ ਆ ਕੇ ਵੀਡੀਓ ਜ਼ਿਆਦਾ ਬਣਾਈ ਨੀ ਗੀ ਤੇ ਹੁਣ ਸੁਬਾਹ ਸਟਾਰਟ ਕਰ ਲਈ, ਨਵੀਂ ਨੂੰ ਤਿਆਰ ਕਰਤਾ ਮੈਂ ਤੇ ਗਗਨ ਬਣਾਈ ਜਾਂਦੀ ਹੈਗੀ ਮੇਥੇ ਆਲੂ ਵਾਲੀ ਰੋਟੀ। ਮੱਖਣੀ ਨਾਲ ਵੀ ਖਾ ਸਕਦੇ ਹੋ ਤੁਸੀਂ, ਲੱਸੀ ਨਾਲ ਵੀ। ਤੇ ਇੱਧਰ ਆਪਾਂ ਨੇ ਚਾਹ ਬਣਾਈ ਸੀਗੀ, ਚਾਹ ਨਾਲ ਵੀ ਖਾ ਸਕਦੇ ਹੋ। ਜਿਹਦੇ ਨਾਲ ਜਿਹਨੇ ਖਾਣੀ ਹੈ ਰੋਟੀ, ਉਹਦੇ ਨਾਲ ਖਾ ਸਕਦੇ ਹਨਾ। ਤਵਾ ਤਾਂ ਐ ਹੋ ਜਾਂਦਾ, ਪਰ ਬਾਅਦ ਚ ਸਾਫ਼ ਕਰ ਲਾਂਗੇ ਇਹਨੂੰ। ਅਸੀਂ ਨਵੀ ਸਕੂਲ ਚੱਲੀ ਹੈ, ਨਵੀ ਦੇ ਡੈਡੀ ਛੱਡਣ ਜਾਣਗੇ।
ਦੇਖੋ ਸੁਬਹ ਸੁਬਹ ਫੁੱਲ ਵਧੀਆ ਚੱਲ ਪਏ ਆ, ਵਧੀਆ ਖੜੇ ਆ। ਇਹਨਾਂ ਤੇ ਵੀ ਜਲਦੀ ਨਿਕਲ ਆਉਣਗੇ। ਆ ਦੇਖੋ। ਬਾਹਲੇ ਸੋਹਣੇ ਲੱਗਦੇ। ਹਾਂਜੀ, ਆਜੋ ਤੁਸੀਂ ਵੀ ਖਾ ਲਓ ਸੁਬਹ ਸੁਬਹ ਗਰਮ ਗਰਮ ਮੱਖਣੀ ਨਾਲ ਆਲੂ ਮੇਥੀ ਵਾਲੀ ਰੋਟੀ। ਤੂੰ ਵੀ ਖਾਣੀ ਹੈ ਗ੍ਰੇਚੀ? ਹੈਪੀ ਬਰਥਡੇ, ਹੈਪੀ ਬਰਥਡੇ ਅੱਜ ਸਾਡੀ ਗ੍ਰੇਚੀ ਦਾ। ਇਹਨੂੰ ਪਤਾ ਲੱਗ ਗਿਆ ਵੀਡੀਓ ਬਣਾਉਂਦੀ ਹੈ ਮੰਮੀ। ਅੱਜ ਨਵੀਂ ਡਰੈਸ ਪਾਈ ਹੈ ਗ੍ਰੇਚੀ ਨੇ, ਬਰਥਡੇ ਹੈ ਗ੍ਰੇਚੀ ਦਾ, ਹੈ ਨਾ? ਹੈਪੀ ਬਰਥਡੇ ਹੈ ਗ੍ਰੇਚੀ ਤੇਰਾ, ਹੈ ਨਾ? ਨਵਾਈ ਹੈ ਇਹ, ਤਾਂ ਪਾਈ ਹੈ ਇਹਦੇ, ਹੈ ਨਾ ਗ੍ਰੇਚੀ? ਨਵੀ ਦਾ ਸੀਗਾ ਇਹ, ਨਵੀ ਦਾ ਟੌਪ ਪਾ ਲਿਆ ਨਾ ਗ੍ਰੇਚੀ ਨੇ। ਚੱਲਦੇ ਆ, ਕਿੱਥੇ ਲੈ ਕੇ ਚੱਲੀ?
ਇਹ ਵੀ ਅੰਗਰੇਜ਼ਣ ਆ, ਫਿਰ ਟੌਪ ਪਾਊਗੀ।
ਹਾਂਜੀ, ਅਸੀਂ ਬਣਾਏ ਰਾਜਮਾ ਤੇ ਕਾਲੀ ਦਾਲ ਚੁੱਲ੍ਹੇ ਤੇ। ਤੇ ਇੱਧਰ ਗਗਨ ਲਸਣ ਅਦਰਕ ਛਿੱਲੀ ਜਾਂਦੀ ਹੈਗੀ ਤੇ ਨਵੀਂ ਕੰਮ ਕਰਦੀ ਕਰਦੀ ਉੱਥੇ ਬਹਿ ਗਈ ਸਿਰਹਾਣੇ ਉਹਦੇ। ਪਤਾ ਨਹੀਂ ਕੀ ਟੌਫੀਆਂ ਮੰਗਦੀ ਹੈ ਇਹ, ਟੌਫੀਆਂ।
ਮੰਗਦੀ ਤਾਂ ਭਾਬੀ ਆ ਮੰਮੀ ਟੌਫੀਆਂ।
ਹੂੰ ਹੂੰ। ਮਿਰਚ ਲੋੜ ਮੁਤਾਬਕ ਤੇ ਨਾਲ ਹੀ ਪਾਤਾ ਮੈਂ ਜੀਰਾ ਤੇ ਦੋ ਪਾਉਂਗੀ ਮੈਂ ਤੇਜ਼ ਪੱਤੇ, ਕਿਉਂਕਿ ਉਬਲੀ ਜਾਂਦਾ ਸੀਗਾ। ਤੇ ਨਾਲ ਹੀ ਆਪਾਂ ਪਾ ਦਿਆਂਗੇ ਕੱਟੇ ਹੋਏ ਪਿਆਜ਼ ਤੇ ਟਮਾਟਰ ਤੇ ਹਰੀ ਮਿਰਚ, ਲਸਣ, ਅਦਰਕ, ਸਾਰਾ ਕੁਝ। ਬਿਨਾਂ ਤੜਕੇ ਦੀ ਦਾਲ ਹੈ ਇਹ। ਇੱਥੇ ਅਸੀਂ ਚੁੱਲ੍ਹੇ ਮੂਹਰੇ ਬੈਠੇ ਆਂ। ਮੇਰਾ ਸ਼ਾਲ ਨਾ
ਹੋ ਗਈ।
ਥੱਲੇ ਰਹਿ ਗਿਆ ਤੇ ਮੈਂ ਕਿਹਾ ਚੱਲ ਇੱਥੇ 2 ਮਿੰਟ ਅੱਗ ਮੂਹਰੇ ਬਹਿ ਜਾਂਦੇ ਆ। ਅਸੀਂ ਗੇੜਾ ਕਢਾਉਣ ਗਏ ਸੀ ਮੈਂ ਤੇ ਨਵੀ ਦੇ ਡੈਡੀ ਗ੍ਰੇਸੀ ਨੂੰ, ਤੇ ਗਗਨ ਇੱਥੇ ਚੁੱਲ੍ਹੇ ਮੂਹਰੇ ਬੈਠੀ ਸੀਗੀ। ਦਾਲ ਧਰੀ ਹੈ ਆਪਾਂ ਨੇ। ਅਸੀਂ ਰਾਜਮਾਂਹ ਤੇ ਕਾਲੀ ਦਾਲ ਬਣਾਈ ਹੈ, ਕਾਲੇ ਮਾਂਹ ਵਾਲੀ, ਬਾਹਲੀ ਵਧੀਆ ਬਣਦੀ ਹੁੰਦੀ ਹੈ ਚੁੱਲ੍ਹੇ ਤੇ।
ਕਤਕ ਤਾੜੀ ਕਰਦੀ ਗੁੱਟ ਤੇ ਐ ਐ ਕਰਦੀ ਆ।
ਚੌੜ ਕਰੀ ਜਾਂਦੀ ਹੈ।
ਥੱਲੇ ਬਿਠਾ ਤਾ ਭਾਬੀ।
ਹਾਂਜੀ, ਅਸੀਂ ਦਾਲ ਲਾਹ ਕੇ ਲੈ ਆਏ ਚੁੱਲ੍ਹੇ ਤੋਂ। ਮਸਾਂ ਲੈ ਕੇ ਆਈ ਹਾਂ ਤਪਲਾ ਜਿਹਾ, ਇਹਦੇ ਨਾਲ ਕੰਨੀਆਂ ਹੈ ਨਹੀਂ, ਮੂੰਹ ਹੈ ਨਹੀਂ। ਹੁਣ ਪਾਉਂਦੀ ਹੈ ਗਗਨ ਧਨੀਆ। ਮੈਂ ਕਿਹਾ ਧਨੀਆ ਪਾ ਕੇ ਦਿਖਾਉਣੀ ਤੁਹਾਨੂੰ। ਹਲਾਈ ਇਹਨੂੰ ਦਾਲ ਨੂੰ, ਧਨੀਆ ਪਾ ਕੇ ਹਿਲਾ। ਮਾੜੀ ਤਾਂ ਚੱਕੀ ਦਾਲ ਕੜਛੀ 'ਚ ਪਾ ਕੇ ਦੇਖੋ, ਬਾਹਲੀ ਵਧੀਆ ਬਣੀ ਹੈ। ਚੱਲ ਢੱਕ ਦੇ ਇਹਨੂੰ, ਢੱਕ ਦੇ। ਤੇ ਇੱਧਰ ਗਗਨ ਨੇ ਨਿੱਘਾ ਪਾਣੀ ਧਰਤਾ, ਆਟਾ ਗੁੰਨੂਗੀ ਹੁਣ। ਤੇ ਆਟਾ ਗੁੰਨ ਕੇ ਅਸੀਂ ਖਾਵਾਂਗੇ ਫਿਰ ਰੋਟੀ। ਆ ਜਾਓ ਤੁਸੀਂ ਵੀ ਖਾ ਲਓ। ਨਵੀ ਤਾਂ ਪਾਪੂ ਪਾਪੂ ਸਾਰੇ ਪਾਸੇ ਲਾਈ ਬੈਠੀ ਹੈ ਨਾ। ਹਾਂਜੀ, ਅੱਜ ਦਿਨ ਹੈਗਾ ਮੰਗਲਵਾਰ। ਐਤਵਾਰ ਨੂੰ ਮੈਂ ਗਈ ਸੀ ਬੀਬੀ ਦਾ ਪਤਾ ਲੈਣ ਤੇ ਮੇਰਾ ਨਾ ਜ਼ਿਆਦਾ ਵੀਡੀਓ ਬਣਾਉਣ ਦਾ ਦਿਲ ਨਹੀਂ ਕਰਦਾ ਵੀ ਥੋੜ੍ਹੀ ਮੋਟੀ ਬਣਾ ਲੈਂਦੀ ਹਾਂ ਮੈਂ। ਦੋ ਤਿੰਨ ਵਾਰੀਆਂ ਦੀ ਪਈ ਹੈ ਵੀਡੀਓ। ਬਸ ਮਾਂ ਦੀ ਆਪਦੀ ਦੀ ਟੈਨਸ਼ਨ ਜਿਹੀ ਲੱਗੀ ਰਹਿੰਦੀ ਹੈ। ਮੇਰਾ ਵੱਡਾ ਭਰਾ ਹੈਗਾ, ਉਹ ਵੀ ਬਹੁਤ ਸੰਭਾਲਦਾ ਸੀਗਾ ਵਧੀਆ, ਉਹ ਮੇਰੀ ਭਰਜਾਈ ਵੀ ਵਧੀਆ ਹੈਗੀ। ਤੇ ਹੁਣ ਉਹ ਮੇਰੀ ਵੱਡੀ ਭੈਣ ਕੋਲੇ ਗਈ ਹੋਈ ਹੈ। ਪਹਿਲਾਂ ਮੇਰੇ ਕੋਲੇ ਸੀ 15-20 ਦਿਨ, ਮੇਰੇ ਕੋਲੇ ਲਾ ਤੇ 15 ਦਿਨ, ਤੇ ਫਿਰ ਬਾਗੀ ਸੀਗੀ ਭੁੱਚੋ। ਉਸ ਤੋਂ ਬਾਅਦ ਉੱਥੇ ਵੀ ਠੀਕ ਨਹੀਂ ਰਹੀ ਗੀ। ਹੁਣ ਉਹ ਲੈ ਆਈ ਸੀਗੀ ਵੱਡੀ ਭੈਣ, ਤੇ ਕਿਉਂਕਿ ਮੇਰੀ ਜਿਹੜੀ ਭਰਜਾਈ ਹੈਗੀ ਤੇ ਉਹ ਨਾ, ਉਹ ਤੋਂ ਮੁੰਡਾ ਨਹੀਂ ਲੋਟ ਆਉਂਦਾ ਗਾ, 10-12 ਸਾਲਾਂ ਦਾ ਗਾ, ਤੇ ਉਹ ਨਾ ਹੀ ਬੋਲਦਾ ਇੰਨਾ ਕੁਛ, ਉਹਨੂੰ ਰੋਟੀ ਪਾਣੀ ਵੀ ਖਵਾਉਣਾ ਪੈਂਦਾ ਗਾ, ਲੈਟਰਿੰਗ ਬਾਥਰੂਮ ਦਾ ਵੀ ਉਹਦਾ ਔਖਾ ਗਾ। ਇਸ ਕਰਕੇ ਫਿਰ ਸਾਨੂੰ ਐਂ ਹੁੰਦਾ ਵੀ ਇੱਕ ਭੈਣ ਵੀ ਪਹਿਲਾਂ ਕਦੇ ਉਹ ਲਿਆਉਂਦੀ, ਕਦੇ ਮੈਂ ਲਿਆਵਾਂ, ਵੀ ਇੰਨੇ ਨਾਲ ਟਾਈਮ ਲੰਘ ਜੂਗਾ, ਚੱਲ ਉਹਦਾ ਠੀਕ ਹੋ ਜੂਗੀ ਨਾਲੇ। ਤੇ ਬੇਅੰਤ ਹੈ ਜਿਹੜੀ ਛੋਟੀ ਭੈਣ ਆ, ਉਹਦੇ ਜਵਾਕ ਛੋਟੇ ਆ, ਤੇ ਚਲੋ ਛੋਟੇ ਦੀ ਤਾਂ, ਛੋਟਾ ਭਰਾ ਉਹਦੀ ਤਾਂ ਸਾਨੂੰ ਕੋਈ ਉਹ ਨਹੀਂ ਗਾ, ਨਾ ਹੀ ਆਪਾਂ ਉਹਨੂੰ ਕੁਛ ਕਹੀਏ। ਨਵੀ ਤੇ ਗਗਨ ਵੀ ਇੱਧਰ ਆ ਗਏ ਤੇ ਇਹਦੇ ਡੈਡੀ ਉੱਧਰ ਡਰਾਇੰਗ ਰੂਮ 'ਚ ਬੈਠੇ ਆ, ਉੱਧਰ ਕੋਈ ਆਇਆ ਹੋਇਆ ਹੈਗਾ। ਆ ਸੋਨੂੰ ਹੀ ਆਹ ਐਂ ਜਿਹਾ ਲੱਗਦਾ ਜਿਵੇਂ ਨਿਗਾਹ ਜਿਹੀ ਪੱਟਦੀ ਹੁੰਦੀ ਹੈ ਨਾ, ਕਿ ਮੈਨੂੰ ਐਂ ਲੱਗਦਾ?
ਸਾਨੂੰ ਤਾਂ ਨੀ ਲੱਗਦਾ।
ਮੈਨੂੰ ਲੱਗੀ ਜਾਂਦਾ ਹੈਗਾ। ਤੇ ਆਪਾਂ ਬੀਬੀ ਦੀ ਗੱਲ ਕਰੀ ਜਾਂਦੇ ਸੀ ਤੇ ਵਿੱਚ ਦੀ ਇਹ ਆ ਕੇ ਬਹਿ ਗਈਆਂ। ਉਹ ਸਾਨੂੰ ਫਿਰ ਐਂ ਹੁੰਦਾ ਗਾ ਵੀ ਚਲੋ ਉਹਨੂੰ ਸੰਭਾਲਣਾ ਵਿਚਾਰੀ ਨੂੰ ਔਖਾ ਗਾ, ਕਿਉਂਕਿ ਮੁੰਡੇ ਨੂੰ ਵੀ ਸੰਭਾਲਣਾ ਹੁੰਦਾ ਗਾ। 5-7 ਦਿਨ ਮੈਂ ਆਖਿਆ ਚੱਲ ਅਸੀਂ ਰੱਖ ਲਾਂਗੇ, 5-7 ਦਿਨ ਵੱਡੀ ਭੈਣ ਰੱਖ ਲੂਗੀ, ਇੰਨੇ ਨਾਲ ਚਲੋ ਉਹ ਠੀਕ ਹੋ ਜੂਗੀ। ਹੁਣ ਭੈਣ ਦਾ ਮੁੰਡਾ ਟੈਸਟ ਕਰਾ ਕੇ ਲਿਆਇਆ ਗਾ ਤੇ ਉਹਦੇ ਵਿੱਚ ਇੱਕ ਤਾਂ ਸ਼ੂਗਰ ਆਇਆ ਗਾ ਤੇ ਇੱਕ ਯੂਰੀਆ, ਹੈ ਨਾ।
ਤੇ ਹੋਰ ਬਾਕੀ ਸਾਰਾ ਠੀਕ ਹੈਗਾ। ਤੇ ਬਸ ਉਹ ਫਿਕਰ ਬਾਹਲਾ ਕਰਦੀ ਆ ਆਪਦਾ, ਉਹਨੂੰ ਐ ਹੁੰਦਾ ਗਾ ਵੀ ਮੈਂ ਪਤਾ ਨਹੀਂ ਠੀਕ ਹੋਊਂਗੀ ਕਿ ਨਹੀਂ, ਤਾਂ ਕਰਕੇ ਬਸ ਅੱਧੀ ਤਾਂ ਟੈਨਸ਼ਨ ਨਾਲ ਹੀ ਬਲੱਡ ਵਧਾ ਲੈਂਦੀ ਹੈ। ਤੇ ਚਲੋ ਅਸੀਂ ਤਾਂ ਕਹਿੰਦੇ ਹਾਂ ਕਿ ਛੇਤੀ ਛੇਤੀ ਠੀਕ ਹੋ ਜੇ। ਤੇ ਅੱਜ ਮੈਂ ਉਹਦੇ ਵਾਸਤੇ ਉਹ ਲੈ ਕੇ ਆਈ ਹਾਂ, ਗੋਡਿਆਂ ਤੇ ਚੜਾਉਣ ਵਾਲੇ ਕੈਪ ਜੇ ਜਿਹੜੇ ਹੁੰਦੇ ਹੈਗੇ। ਤੇ ਮੈਂ ਕਿਹਾ ਚੱਲ ਨਿੱਘੇ ਰਿਹਾ ਕਰਨਗੇ। ਤੇ ਲੈ ਕੇ ਅਸੀਂ ਪਤਾ ਕੀ ਹੋਇਆ, ਉੱਥੇ ਹੀ ਧਰੀਆਂ ਭਾਈ ਦੀ ਇੰਨੀ ਸੁਰਤ ਹੋਈ ਪਈ ਆ, ਭਾਈ ਨੂੰ ਪੈਸੇ ਦੇ ਕੇ ਹਨਾ ਤੇ ਰੇਹੜੀ ਤੇ ਹੀ ਰੱਖਿਆ ਆਈਆਂ।
ਹਜੇ ਤਾਂ ਵਿਚਾਰਾ ਜਾਣਦਾ ਸੀਗਾ, ਉਹਨੇ ਫੜਾ ਤੇ ਸੀ ਉੱਥੇ ਖੜੇ ਸੀ।
ਹਾਂ, ਉਹ ਜਾਣਦਾ ਸੀ, ਸਾਡੀ ਜਾਣ ਪਛਾਣ ਨਿਕਲ ਆਈ। ਉਹ ਮੇਰੇ ਪੇਕਿਆਂ ਦਾ ਸੀਗਾ, ਮੈਨੂੰ ਉਹਨੇ ਬੁਲਾਇਆ। ਤੇ ਚਲੋ ਕਹਿੰਦਾ ਭਾਈ ਨਹੀਂ ਤਾਂ ਸਪੈਸ਼ਲ ਕਹਿੰਦਾ ਮੈਨੂੰ ਉੱਥੇ ਆਉਣਾ ਪੈਂਦਾ ਮਲੂਕੇ ਫੜਾਉਣ। ਤੇ ਫਿਰ ਸਾਨੂੰ ਭੱਜ ਕੇ ਫੜਾ ਗਿਆ ਉਹ। ਤੇ ਇੱਕ ਜਰਾਬਾਂ ਦਾ ਜੋੜਾ ਲੈਤਾ ਨਿੱਘੀਆਂ ਦਾ। ਤੇ ਮੈਂ ਤਾਂ ਸਾਰਿਆਂ ਨੂੰ ਐਂ ਕਹੂੰਗੀ, ਜਿਨ੍ਹਾਂ ਕੋਲੇ ਮਾਂ ਨਾ, ਮਾਂ ਪਿਓ ਹੈ, ਤੇ ਉਹ ਆਪਦੇ ਮਾਂ ਪਿਓ ਨੂੰ ਥੋੜ੍ਹਾ ਜਿਹਾ ਚਿਰ ਹੀ ਸੰਭਾਲ ਲੈਣ।
ਹਨਾ। ਮੈਂ ਕਿਹਾ ਪਤਾ ਲੱਗ ਗਿਆ ਵੀ ਕਿਵੇਂ
ਉਹ ਤਾਂ ਨਾ ਪਾਲ ਪਲੋਸ ਕੇ ਵੱਡੇ ਕਰਦੇ ਆ ਬੱਚਿਆਂ ਨੂੰ ਹਨਾ, ਤੇ ਪਰ ਥੋੜ੍ਹਾ ਜਿਹਾ ਟਾਈਮ ਜੇ ਉਹ ਆਪਦੇ ਮਾਂ ਪਿਓ ਨੂੰ ਰੱਖ ਲੈਣ ਤਾਂ ਉਹਨਾਂ ਦੀ ਵੀ ਉਮਰ ਵੱਧ ਸਕਦੀ ਹੈਗੀ।
ਟਾਈਮ ਦੇ।
ਤੇ ਤਾਂ ਕਰਕੇ ਅਸੀਂ ਵੀ ਆਪਦੇ ਮਾਂ ਪਿਓ ਨੂੰ ਲੈ ਕੇ ਆਉਂਦੇ ਇੱਥੇ ਵੀ ਚੱਲ ਕੋਈ ਨਾ, ਵੀ ਭਰਾ ਵੀ ਮੇਰਾ ਬਥੇਰਾ ਉਹ ਸਾਂਭ ਸੰਭਾਈ ਕਰਦਾ ਹੈਗਾ ਤੇ ਭਰਜਾਈ ਵੀ ਬਹੁਤ ਸਾਂਭਦੀ ਹੈਗੀ। ਤੇ ਅਸੀਂ ਤਾਂ ਬਸ ਉਹਨੂੰ ਐਂ ਹੋ ਜਾਂਦਾ ਵੀ ਚੱਲ ਆਪਾਂ ਉਹਦਾ ਵੀ ਟਾਈਮ ਟਪਾ ਦਈਏ ਵਿਚਾਰੀ ਨੂੰ, ਉਹਨੂੰ ਮੁੰਡੇ ਨਾਲ ਸਾਂਭਣਾ ਔਖਾ ਸੀਗਾ, ਤਾਂ ਕਰਕੇ ਵਿੱਚ ਦੀ ਸਾਨੂੰ ਲਿਆਉਣਾ ਪੈਂਦਾ। ਨਹੀਂ ਤਾਂ ਹੋਰ ਐਂ ਨਹੀਂ ਹੈਗਾ ਵੀ ਉਹਨੂੰ ਕੋਈ ਸੰਭਾਲਦਾ ਨਹੀਂ ਜਾਂ ਉਹਨੂੰ ਕੋਈ ਪੁੱਛਦਾ ਨਹੀਂ ਗਾ। ਹੈਗਾ ਮੇਰਾ ਭਰਾ ਇੱਕ ਵਧੀਆ ਪੁੱਛਣ ਵਾਲਾ, ਵਧੀਆ ਭਰਜਾਈ ਹੈਗੀ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ ਤੇ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਬਸ ਤੁਸੀਂ ਐਂ ਹੀ ਕਿਹੋ ਵੀ ਹਨਾ ਨਾਨੀ ਸਾਡੀ ਜਵਾਕਾਂ ਦੀ ਠੀਕ ਹੋ ਜੇ ਛੇਤੀ ਛੇਤੀ ਤੇ ਆਪ ਤੁਰ ਕੇ ਆਵੇ ਸਾਡੇ ਕੋਲੇ, ਹਨਾ।
ਹੂੰ।
ਹਾਂ।